ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਰਾਗ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੀਜੇ ਘਰ ਦੇ ਵਿੱਚ ਉਚਾਰਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਣ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਕੀ ਭਲਾ ਕੋਈ ਜਾਣ ਸਕਦਾ ਹੈ ਪਿਆਰਿਓ, ਇਸ ਜਗਤ ਦੇ ਵਿੱਚ ਸਾਡਾ ਮਿੱਤਰ ਕੌਣ ਹੈ? ਉਹੀ ਜਾਣ ਸਕਦਾ ਹੈ ਜਿਸ ਤੇ ਕਿਰਪਾਲੂ ਦਿਆਲੂ ਪਰਮਾਤਮਾ ਦਾ ਮਿਹਰ ਭਰਿਆ ਹੱਥ ਹੋਵੇ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ ਤਾ ਕੀ ਨਿਰਮਲ ਰੀਤ। ਪਿਆਰਿਓ, ਉਸੇ ਤੇ ਕਿਰਪਾ ਮਾਲਕ ਕਰਦਾ ਹੈ ਜਿਸ ਤੇ ਉਸ ਨੂੰ ਹੀ ਸਮਝ ਪੈ ਸਕਦੀ ਹੈ, ਦੂਸਰੇ ਦੇ ਵੱਸ ਦੀ ਗੱਲ ਕੋਈ ਨਹੀਂ। ਰਹਾਉ। ਮਾਤ ਪਿਤਾ ਬੰਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪਿਆਰਿਓ, ਇੱਥੇ ਸੰਸਾਰ ਦੇ ਵਿੱਚ ਸਾਨੂੰ ਮਾਤਾ ਮਿਲ ਗਈ, ਪਿਤਾ ਮਿਲ ਗਿਆ, ਪੁੱਤਰ ਪੁੱਤਰੀਆਂ ਮਿਲ ਗਏ, ਰਿਸ਼ਤੇਦਾਰ ਮਿਲ ਪਏ, ਸਾਕ ਸੰਬੰਧੀ ਮਿਲ ਪਏ, ਪਿਆਰੇ ਭਾਈ ਨੇ, ਪਿਆਰੇ ਮਿੱਤਰ ਨੇ। ਪਰ ਸਤਿਗੁਰੂ ਕੀ ਕਹਿ ਰਹੇ ਨੇ, ਆਓ ਸੁਣੀਏ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਪਿਆਰਿਓ ਸਾਰੇ ਜਿਹੜੇ ਨੇ ਨਾ, ਇਹ ਪਰਾ ਪੁਰਬਲਾ ਅੰਕੁਰ ਜਾਗਿਆ, ਪਿਛਲੇ ਕਰਮਾਂ ਕਰਕੇ ਸਾਡੇ ਨਾਲ ਸੰਜੋਗੀ ਮੇਲ ਹੋਇਆ ਹੈ, ਪਰ ਇਸ ਦੁਨੀਆ ਤੋਂ ਅੱਗੇ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਜਾਏਗਾ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਮੋਤੀਆਂ ਦੀਆਂ ਮਾਲਾਂ, ਹੀਰੇ ਲਾਲ ਜਵਾਹਰ, ਇਹ ਸਭ ਮਨ ਨੂੰ ਰਿਝਾਉਣ ਵਾਸਤੇ ਨੇ ਪਿਆਰਿਓ, ਮਨ ਨੂੰ ਖੁਸ਼ ਕਰਨ ਵਾਸਤੇ ਹੈ। ਹਾ ਹਾ ਕਰਤ ਬਿਹਾਨੀ ਅਵਧੇ ਤਾ ਮੈਂ ਸੰਤੋਖ ਨ ਪਾਇਆ। ਜਿਤਨੀ ਮਰਜ਼ੀ ਪਿਆਰਿਓ ਮਾਇਆ ਆ ਜਾਏ, ਹੀਰੇ ਜਵਾਹਰਾਤ ਆ ਜਾਣ ਪਿਆਰਿਓ, ਇਹ ਸੰਤੋਖ ਮਨ ਨੂੰ ਫਿਰ ਵੀ ਪ੍ਰਾਪਤ ਨਹੀਂ ਹੁੰਦਾ। ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋੜ ਜੋਰੇ ਲੱਖ ਕਰੋੜੇ, ਅੱਗੇ ਤੋਂ ਅੱਗੇ ਬੰਦਾ ਤੁਰਿਆ ਜਾਂਦਾ ਹੈ, ਸਿਦਕ ਨਹੀਂ ਜੇ ਬੱਝਦਾ। ਸਤਿਗੁਰੂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਹਸਤ ਰਥ ਅਸਵ ਪਵਨ ਤੇਜ, ਧਨੀ ਭੂਮਨ ਚਤਰੰਗਾ। ਪਿਆਰਿਓ, ਹਾਥੀਆਂ ਦੀ ਫੌਜ ਹੋਣ, ਰਥ ਹੋਣ, ਹਵਾ ਦੇ ਵੇਗ ਦੇ ਵਾਂਗੂ ਦੌੜਨ ਵਾਲੇ ਘੋੜੇ ਹੋਣ, ਬਹੁਤ ਧਨ ਹੋਵੇ, ਬਹੁਤ ਸਾਰੀ ਭੂਮੀ ਹੋਵੇ, ਚਾਰ ਫੌਜਾਂ ਦਾ ਪਿਆਰਿਓ ਮਾਲਕ ਹੋਵੇ, ਸੰਗ ਨਾ ਚਾਲਿਓ ਇਨਮੇ ਕਛੂਏ, ਊੜ ਸਦਾਇਓ ਨਾਂਗਾ। ਵੱਡੇ ਵੱਡੇ ਰਾਜੇ ਮਹਾਰਾਜੇ ਜਿਨ੍ਹਾਂ ਦੇ ਕੋਲ ਅੰਤ ਹੀ ਨਹੀਂ, ਨਾ ਮਾਇਆ ਦਾ, ਨਾ ਸੋਨੇ ਦਾ, ਨਾ ਗਹਿਣੇ ਦਾ, ਨਾ ਹੀਰਿਆਂ ਦਾ, ਨਾ ਫੌਜਾਂ ਦਾ, ਨਾ ਜ਼ਮੀਨ ਦਾ, ਨਾ ਭੂਮੀ ਦਾ, ਪਿਆਰਿਓ ਅਖੀਰ ਤੇ ਉਹ ਵੀ ਇੱਥੋਂ ਜਦੋਂ ਜਾਂਦੇ ਨੇ ਹੱਥ ਝਾੜ ਕੇ ਤੁਰ ਜਾਂਦੇ ਨੇ। ਕਹਿੰਦੇ ਜਦੋਂ ਸਿਕੰਦਰ ਯੂਨਾਨ ਦੇ ਵਿੱਚੋਂ ਚੱਲ ਕੇ ਸਾਰੀ ਦੁਨੀਆ ਦੀਆਂ ਜਿੱਤਾਂ ਜਿੱਤਦਾ ਹੋਇਆ, ਲੁੱਟਦਾ ਹੋਇਆ, ਮਾਰਦਾ ਹੋਇਆ ਪੰਜਾਬ ਦੀ ਧਰਤੀ ਤੇ ਕਦਮ ਰੱਖਿਆ ਤੇ ਉਸ ਨੂੰ ਇੱਕ ਸਾਧੂ ਨਜ਼ਰ ਆਇਆ। ਸੀਮਤ ਜਿਹੇ ਕੱਪੜੇ, ਆਰਾਮ ਨਾਲ ਸਾਧੂ ਬੈਠਾ ਹੈ ਔਰ ਸਿਕੰਦਰ ਦੀ ਫੌਜ ਕੋਲ ਪੜਾਅ ਹੈ ਔਰ ਨਦੀ ਦੇ ਦਰਿਆ ਦੇ ਕਿਨਾਰੇ ਉਹ ਵੀ ਸੈਰ ਕਰਦਾ ਰਿਹਾ ਹੈ। ਹੁਣ ਚੰਗਾ ਸਾਧੂ ਜਾਣ ਕੇ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਕਹਿਣ ਲੱਗਾ, ਐ ਸਾਧੂ ਜਾਨ, ਮੈਨੂੰ ਇਹ ਬਖਸ਼ਿਸ਼ ਕਰ ਕਿ ਜਿਹੜੀ ਥੋੜ੍ਹੀ ਜਿਹੀ ਦੁਨੀਆ ਰਹਿ ਗਈ ਮੈਂ ਇਹ ਵੀ ਜਿੱਤ ਲਵਾਂ, ਫਿਰ ਮੈਂ ਆਰਾਮ ਨਾਲ ਬੈਠਾ। ਸਾਧੂ ਕਹਿਣ ਲੱਗਾ, ਐ ਸਿਕੰਦਰ, ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਸਾਰੀ ਦੁਨੀਆ ਨੂੰ ਜਿੱਤ ਕੇ ਕੀ ਕਰੇਂਗਾ? ਕਹਿੰਦਾ, ਮੈਂ ਪਿੱਛੇ ਜਿੱਤਾਂ ਜਿੱਤਦਾ ਆਇਆ ਹਾਂ, ਪੰਜਾਬ ਦੀ ਧਰਤੀ ਰਹਿ ਗਈ ਹੈ ਜਿੱਤਣ ਵਾਲੀ, ਇਸ ਨੂੰ ਜਿੱਤਾਂਗਾ। ਕਹਿੰਦਾ, ਜਿੱਤ ਕੇ ਫਿਰ ਕੀ ਕਰੇਗਾ? ਕਹਿੰਦਾ, ਫਿਰ ਮੈਂ ਆਰਾਮ ਨਾਲ ਬੈਠਾਂਗਾ।
ਕਹਿੰਦਾ, ਇੰਨੀ ਦੁਨੀਆ ਮਾਰ ਕੇ ਮਰਵਾ ਕੇ ਤੇ ਜੇ ਤੂੰ ਆਰਾਮ ਨਾਲ ਹੀ ਬਹਿਣਾ, ਮੇਰੇ ਵੱਲੇ ਵੇਖ, ਮੈਂ ਆਨੰਦ ਨਾਲ ਬੈਠਾ ਹੋਇਆ, ਮੈਂ ਆਰਾਮ 'ਚ ਬੈਠਾ, ਮੇਰੇ ਮਨ 'ਤੇ ਕੋਈ ਟੈਨਸ਼ਨ ਨਹੀਂ, ਮੇਰੇ ਮਨ 'ਤੇ ਕੋਈ ਬੋਝ ਨਹੀਂ। ਤੂੰ ਤੇ ਲੱਖਾਂ ਲਾਸ਼ਾਂ ਦਾ ਬੋਝ ਆਪਣੇ ਸਿਰ 'ਤੇ ਢੋ ਰਿਹਾ ਹੈ, ਤੈਨੂੰ ਦਿਨੇ ਰਾਤ ਸੁੱਖ ਨਹੀਂ, ਚੈਨ ਨਹੀਂ ਹੈ। ਤੂੰ ਇੰਨੀ ਫੌਜ ਹੈ ਤੇਰੇ ਕੋਲ, ਇੰਨੀ ਮਾਇਆ ਹੀਰੇ ਜਵਾਹਰਤ ਨੇ, ਪਰ ਅਖੀਰ ਨੂੰ ਤੇ ਭਲਿਆ ਇਹਨਾਂ ਦੇ ਵਿੱਚੋਂ ਤੇਰੇ ਨਾਲ ਕੁਛ ਵੀ ਨਹੀਂ ਜਾਣਾ। ਕਹਿਣ ਲੱਗਾ ਫੇਰ? ਕਹਿੰਦਾ, ਹੁਣ ਮੈਂ ਵੇਖ ਲਾ ਆਪਣਾ ਜੀਵਨ ਗੁਜ਼ਾਰ ਰਿਹਾ, ਆਨੰਦਮਈ ਜੀਵਨ ਗੁਜ਼ਾਰ ਰਿਹਾ, ਮੈਨੂੰ ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ। ਐਸੀ ਸੱਟ ਵੱਜੀ ਮਨ ਦੇ ਉੱਤੇ, ਕਹਿਣ ਲੱਗਾ, ਨਹੀਂ, ਹੁਣ ਇਹਦੋਂ ਅੱਗੇ ਜਿੱਤਾਂ ਜਿੱਤਣੀਆਂ ਬੰਦ, ਇਹਦੋਂ ਅੱਗੇ ਨਹੀਂ ਜਾਵਾਂਗਾ, ਤੇ ਜਦੋਂ ਮੈਂ ਮਰਾਂਗਾ ਤੇ ਮੇਰੇ ਹੱਥ ਜਿਹੜੇ ਨੇ ਉਹ ਖਾਲੀ ਬਾਹਰ ਕੱਢ ਦਿਆ ਜੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਸਾਰੀ ਦੁਨੀਆ ਜਿੱਤਣ ਵਾਲਾ ਸਿਕੰਦਰ ਜਿਹੜਾ ਹੈ ਉਹ ਆਪਣੇ ਹੱਥ ਕੁਛ ਵੀ ਨਹੀਂ ਲੈ ਕੇ ਗਿਆ, ਖਾਲੀ ਗਿਆ। ਔਰ ਇਸੇ ਤਰ੍ਹਾਂ ਹੀ ਕਾਰੂ ਬਾਦਸ਼ਾਹ ਪਿਆਰਿਓ, ਐਡਾ ਜ਼ਾਲਮ ਕਾਰੂ ਬਾਦਸ਼ਾਹ ਹੋਇਆ ਹੈ, ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਰੁਪਈਆ ਕੱਢ ਕੱਢ ਕੇ, ਉਦੋਂ ਪਾਉਂਦੇ ਸੀ ਮੁਰਦੇ ਦੇ ਮੂੰਹ ਦੇ ਵਿੱਚ, ਜਿਵੇਂ ਅੱਜ ਵੀ ਅਸੀਂ ਪੈਸੇ ਪਾ ਦਿੰਦੇ ਹਾਂ ਕਿ ਇਹ ਕਿਰਾਇਆ ਹੈ, ਕਿਰਾਇਆ ਤੇ ਪਿਆਰਿਓ ਕੋਈ ਨਹੀਂ ਜਾਣਾ, ਤੇ ਨੇਕੀ ਦੇ ਕੰਮ ਕੀਤੇ ਨਾਲ ਜਾਣੇ ਆ, ਪੈਸਾ ਕਦੀ ਜਾਂਦਾ? ਹੁਣ ਕਾਰੂ ਬਾਦਸ਼ਾਹ ਕਾਲੀ ਗੰਜ ਜੋੜੀ ਬੈਠਾ ਹੈ, ਬੜਾ ਜ਼ਾਲਮ ਹੈ, ਲੋਕਾਂ ਨੂੰ ਮਾਰਦਾ ਕੁੱਟਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਗਏ। ਮੈਂ ਸੰਖੇਪ ਦੇ ਵਿੱਚ ਹੀ ਦੱਸਾਂ, ਸਮਾਂ ਜ਼ਿਆਦਾ ਨਹੀਂ ਲੈਣਾ। ਤੇ ਪਿਆਰਿਓ, ਜਾ ਕੇ ਗੁਰੂ ਸਾਹਿਬ ਨੇ ਵੀ ਇਸੇ ਤਰ੍ਹਾਂ ਹੀ ਉਹ ਸਾਧੂ ਵਾਂਗੂ ਜਿਵੇਂ ਸਿਕੰਦਰ ਨੂੰ ਸਮਝਾਇਆ ਸੀ, ਸਮਝਾਇਆ ਵੀ ਭਲਿਆ ਪੁਰਸ਼ਾ, ਇੰਨੀ ਮਾਇਆ ਇਕੱਤਰ ਕਰੀ ਜਾਨਾ ਏ, ਇਹਦਾ ਕੀ ਕਰੇਗਾ, ਤੇਰੇ ਨਾਲ ਜਾਏਗੀ? ਕਹਿੰਦਾ ਜੀ ਨਾਲ ਨਾ ਜਾਵੇ, ਇੱਥੇ ਤਾਂ ਸੁੱਖ ਆਰਾਮ ਆ ਨਾ, ਬੱਚੇ ਮਗਰੋਂ ਆਨੰਦ ਲੈਣਗੇ, ਮੌਜਾਂ ਮਾਣਨਗੇ। ਕਹਿਣ ਲੱਗਾ, ਚੱਲ ਠੀਕ ਆ, ਫਿਰ ਆਪਾਂ ਹੁਣ ਮਿਲੇ ਆ, ਇਹਦੋਂ ਅੱਗੇ ਆਪਾਂ ਅਗਲੀ ਦਰਗਾਹ ਦੇ ਵਿੱਚ ਮਿਲਾਂਗੇ ਜਾ ਕੇ, ਤੇ ਇੱਕ ਛੋਟਾ ਜਿਹਾ ਜੇ ਸਾਡਾ ਕੰਮ ਕਰੀ ਆਵੇਂ, ਇੰਨੇ ਪੈਸੇ ਵੀ ਤਾਂ ਸੰਭਾਲੀ ਬੈਠਾ ਹੈ। ਕਹਿਣ ਲੱਗੇ, ਤੁਸੀਂ ਬਾਬਾ ਨਾਨਕ ਜੀ, ਤੁਸੀਂ ਵੀ ਦੱਸ ਦਿਓ, ਦੇ ਦਿਓ ਕੋਈ ਚੀਜ਼, ਮੈਂ ਲੈ ਆਵਾਂਗਾ। ਕਹਿਣ ਲੱਗੇ, ਆਹ ਇੱਕ ਸੂਈ ਆ, ਇਹ ਸਾਡੀ ਲਈ ਆਵੀਂ ਨਾਲ। ਤੇ ਪਿਆਰਿਓ, ਕਾਰੂ ਬਾਦਸ਼ਾਹ ਹੱਸ ਕੇ ਕਹਿਣ ਲੱਗਾ, ਬਾਬਾ ਨਾਨਕ ਜੀ ਕਿੱਡੇ ਕਮਲੇ ਹੋ ਤੁਸੀਂ। ਕਹਿੰਦਾ, ਸੂਈ ਨਾਲ ਜਾਏਗੀ?
ਕਹਿੰਦਾ, ਕਾਰੂ, ਜੇ ਸੂਈ ਨਾਲ ਨਹੀਂ ਜਾਊਗੀ ਤੇ 40 ਗੰਜ ਜਿਹੜੇ ਜੋੜੇ ਈ, ਉਹ ਤੇਰੇ ਨਾਲ ਕਿਵੇਂ ਜਾਣਗੇ? ਐਸੀ ਮਨ ਤੇ ਸੱਟ ਵੱਜੀ, ਸਮਝ ਗਿਆ ਕਿ ਵਾਕਿਆ ਹੀ ਨਾਲ ਇਹਨਾਂ ਦੇ ਵਿੱਚੋਂ ਕੁਛ ਨਹੀਂ ਜਾਣਾ। ਸਤਿਗੁਰੂ ਕਹਿਣ ਲੱਗੇ, ਭਲਿਆ, ਜੇ ਨਾਲ ਜਾਣਾ ਈ ਤੇਰੇ ਤੇ ਸਿਮਰਨ ਜਾਣਾ ਈ, ਜਿੰਨਾ ਕਰ ਲਈ ਉਹ ਧਨ ਇਕੱਠਾ ਕਰ, ਉਸ ਧਨ ਨੇ ਤੇਰਾ ਸਾਥ ਨਿਭਾਉਣਾ ਈ, ਬਾਕੀ ਕਿਸੇ ਚੀਜ਼ ਵੀ ਤੇਰੇ ਨਾਲ ਨਹੀਂ ਜਾਣਾ। ਤੇ ਅਖੀਰ ਤੇ ਪਿਆਰਿਓ, ਇੰਨਾ ਮਨ ਦੇ ਵਿੱਚ ਸਤਿਗੁਰੂ ਪ੍ਰਤੀ ਪਿਆਰ ਬੱਝਾ ਕਿ ਜਿਤਨੀ ਮਾਇਆ ਜੋੜੀ ਸੀ ਉਹਨੇ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਖਿਲਾਰ ਦਿੱਤੀ। ਹੁਣ ਜਦੋਂ ਗਲੀਆਂ ਦੇ ਵਿੱਚ ਉਹਦੇ ਪੈਰੋਕਾਰ ਅਹਿਲਕਾਰ ਮਾਇਆ ਖਿਲਾਰ ਰਹੇ ਨੇ, ਪੈਸਾ ਖਿਲਾਰ ਰਹੇ ਨੇ ਪਿਆਰਿਓ, ਤੇ ਲੋਕ ਬੂਹਿਆਂ ਦੀਆਂ ਝੀਤਾਂ ਦੇ ਵਿੱਚੋਂ ਦੇਖ ਰਹੇ ਨੇ, ਕਿਸੇ ਦੀ ਆਂਗਿਆ ਨਹੀਂ ਪੈਂਦੀ, ਗਾਂਹ ਹੋ ਕੇ ਪੈਸੇ ਇਕੱਠੇ ਕਰ ਲਈਏ। ਕਿਉਂ? ਉਹ ਜ਼ਾਲਮ ਇਤਨਾ ਸੀ, ਲੋਕਾਂ ਨੂੰ ਮਾਰ-ਮਾਰ ਕੇ, ਕੁੱਟ-ਕੁੱਟ ਕੇ ਤੇ ਮਾਇਆ ਇਕੱਠੀ ਕਰਦਾ ਸੀ। ਤੇ ਮਾਇਆ ਨੂੰ ਵੇਖ ਕੇ ਲੋਕ ਡਰਦੇ ਸੀ, ਕਿਤੇ ਮਾਇਆ ਨੂੰ ਹੱਥ ਲਾਉਣ ਲੱਗੇ ਦਾ ਕੋਈ ਪਤਾ ਨਹੀਂ ਹੈ ਤੇ ਉਹ ਕੋੜੇ ਮਾਰਨੇ ਸ਼ੁਰੂ ਕਰ ਦੇਵੇ। ਸੋ ਕਹਿਣ ਦਾ ਭਾਵ ਸਤਿਗੁਰੂ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਗੁਜ਼ਰ ਬਸਰ ਕਰਨ ਵਾਸਤੇ ਮਾਇਆ ਜ਼ਰੂਰੀ ਵੀ ਆ ਪਿਆਰਿਓ। ਦਸਾਂ ਨਹੁੰਆਂ ਦੀ ਕਿਰਤ ਸਤਿਗੁਰੂ ਡੱਕਦੇ ਨਹੀਂ। ਕਹਿੰਦੇ ਮੇਰੇ ਸਿੱਖ ਐਸੇ ਹੋਣ, ਉਹਨਾਂ ਦੇ ਜਿਹੜੇ ਘਰ ਆ ਨਾ, ਮਾਰਬਲ ਲੱਗੇ ਹੋਣ, ਹੀਰੇ ਜਵਾਹਰਤ ਜੜੇ ਹੋਣ, ਘਰ ਦੇ ਵਿੱਚ ਕਿਸੇ ਗੱਲ ਦੀ ਥੋੜ ਨਾ ਹੋਵੇ, ਅਗਰ ਚੰਦਨ ਕਪੂਰ ਦਾ ਲੇਪ ਰੋਜ਼ ਹੁੰਦਾ ਹੋਵੇ, ਪਰ ਇੱਕ ਗੱਲ ਚੇਤੇ ਰੱਖਣ, ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨ ਆਵੇ ਨਾਉ। ਮਾਇਆ ਨੂੰ ਵੇਖ ਕੇ ਕਿਤੇ ਸਤਿਗੁਰੂ ਨੂੰ ਨਾ ਭੁਲਾ ਜਾਣ, ਇਸ ਚੀਜ਼ ਦਾ ਖਿਆਲ ਰੱਖਣ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਮੂਹ ਸਾਧ ਸੰਗਤ ਜੀ, ਜੀ ਆਇਆਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ੇ ਜੀ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।